ਸੀ।
ਹਾਂਜੀ ਸਰ, ਨਾਮ ਕੀ ਹੈ ਜੀ?
ਇੰਦਰਜੀਤ, ਮੈਂ ਇੰਦਰਜੀਤ ਦੁਆ ਜੀ, ਮੇਰਾ ਪ੍ਰੋਫੈਸ਼ਨ ਕੈਮਿਸਟ ਹੈ ਔਰ ਮੈਂ ਸ਼ਰਮਾ ਜੀ ਦੀ ਜਿੰਨੀ ਸ਼ਲਾਘਾ ਕਰਾਂ, ਉਹ ਬਹੁਤ ਘੱਟ ਹੈ। ਅੱਜ ਦਾ ਜਿਹੜਾ function C, it was one of the best function we have ever seen. ਅੱਜ ਤੱਕ ਜਿੰਨੇ ਕੀ ਫੰਕਸ਼ਨ ਹੋਏ, ਉਹਦਾ ਮੁੱਖ ਕਾਰਨ ਇਹ ਸੀ ਕਿ ਪੰਜਾਬ ਕੇਸਰੀ ਤੋਂ ਡਾਇਰੈਕਟਰ ਚੋਪੜਾ ਸਾਹਿਬ ਆਏ ਸੀ, ਨਾਲ ਮੈਡਮ ਆਪਣਾ ਵਾਲੀਆ ਜੀ, ਨਾਲ ਆਪਣਾ ਉਹਨਾਂ ਦੇ ਮੇਨ ਸੰਪਾਦਕ ਰਜੇਸ਼ ਪੰਜੋਲਾ ਜੀ, ਜਿੰਨਾ ਉਹਨਾਂ ਦੇ ਨਾਲ ਉਹਨਾਂ ਇੰਨਾ ਇੱਥੇ ਡਿਸਟ੍ਰੀਬਿਊਸ਼ਨ ਵਿੱਚ ਬੱਚਿਆਂ ਨਾਲ ਬੱਚੇ ਇਤਨੇ ਇਨਕਰੇਜਮੈਂਟ ਹੋ ਕੇ ਗਏ ਆ ਕਿ ਵੀ ਸਾਡੇ ਨਾਲ ਐਡਾ ਵੱਡਾ ਪੱਤਰ ਸਮੂਹ ਦਾ ਬੰਦਾ ਸਾਡੇ ਨਾਲ ਮਿਲ ਕੇ ਗਿਆ।
ਰਜੇਸ਼ ਪੰਜੋਲਾ ਜੀ।
ਅਤੇ ਅਸੀਂ ਜੋ ਵੀ ਅੱਜ ਇਹ ਉਪਰਾਲਾ ਹੋ ਰਿਹਾ, ਇਹਦਾ ਜਿਹੜਾ ਸਿਹਰਾ ਜਾਂਦਾ, ਉਹ ਵਿਨੋਦ ਸ਼ਰਮਾ ਜੀ ਨੂੰ ਜਾਂਦਾ। ਅਸੀਂ ਇਹਨਾਂ ਦੇ ਪ੍ਰਤੀ ਰਿਣੀ ਰਹਾਂਗੇ, ਸਾਡੀ ਜਨਰੇਸ਼ਨ ਵੀ ਰਿਣੀ ਰਹੇਗੀ, ਕਿਉਂਕਿ ਇਹੋ ਜਿਹਾ ਬੰਦਾ ਅੱਜ ਕੱਲ੍ਹ ਦੇ ਯੁੱਗ ਵਿੱਚ ਮਿਲਣਾ ਬਹੁਤ ਮੁਸ਼ਕਲ ਹੈ। ਸਾਡੀ ਤਾਂ ਪ੍ਰਭੂ ਦੇ ਅੱਗੇ ਇਹੀ ਬੇਨਤੀ ਹੈ ਕਿ ਸ਼ਰਮਾ ਜੀ ਦੀ ਆਯੂ ਚਿਰ ਆਯੂ ਹੋ ਔਰ ਸਿਹਤਮੰਦ ਰਹਿਣ ਅਤੇ ਲੋਕਾਂ ਦੇ ਭਲਾਈ ਕਾਰਜ ਕਰਨ ਲੱਗੇ ਮਤਲਬ ਇਹ ਰਹਿਣ। ਸਾਡੀ ਇਹੀ ਪਰਮਾਤਮਾ ਅੱਗੇ ਦੁਆ ਹੈ। Thank you very much, ਧੰਨਵਾਦ।
ਉਹ ਮੈਨੂੰ ਬਾਬਾ ਜੀ
थोड़ा
थोड़ा सा नीचे करो यार,
ਤੱਕ ਉਹ ਪਹੁੰਚਾਉਂਦੇ ਹੋਈਏ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜੀ।
मैं ऊंचा बोलूँगा, प्रॉमिस।
ਹਾਂਜੀ
ਲੰਗਰ ਛਕ ਕੇ ਜਾਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਜਿਹੜਾ ਅੱਜ ਆਰਗੇਨਾਈਜ਼ ਕੀਤਾ ਗਿਆ ਪ੍ਰੋਗਰਾਮ, ਬੱਚਿਆਂ ਨੂੰ ਸਕੂਲ ਡਰੈਸਾਂ ਜਿਹੜੀਆਂ ਦਿੱਤੀਆਂ ਗਈਆਂ ਨੇ, ਜੈਕਟ ਦਿੱਤੀਆਂ ਗਈਆਂ ਜ਼ਰੂਰਤਮੰਦਾਂ ਨੂੰ, ਕੀ ਕੁਝ ਕਹਿਣਾ ਚਾਹੋਗੇ ਇਸ ਦੇ ਉੱਪਰ?
ਮੈਂ ਹਰਪਾਲ ਮਾਨ ਜੀ ਨੂੰ ਬੇਨਤੀ ਕਰੂੰਗਾ, ਇਹਨਾਂ ਦਾ ਵੀ ਅਸੀਂ ਸਨਮਾਨ ਕਰਨਾ ਹੈ।
मैं यही बोलना चाहूँगा कि जितना कार्य जो जितना हम सेवा का कार्य करते हैं ना, उतना हमारे को एहसास होता है कि हमारे पास जो चीज़ें हैं उसका हमारे को भगवान को शुक्राना करना चाहिए।
ਬਹੁਤ ਵੱਡੀ ਸ਼ਖਸੀਅਤ, ਕੈਮਰਾਮੈਨ ਵੀ ਨੇ, ਨਾਲ ਨਾਲ ਇੱਕ ਚੰਗੇ ਗਵੱਈਏ। ਸੋ ਦੋ ਮਿੰਟ ਦੇ ਲਈ ਆਪਣੀ ਜਿਹੜੀ ਆਵਾਜ਼ ਹੈ ਨਾ ਸਾਨੂੰ ਸੁਸ਼ੋਭਿਤ ਕਰਨਗੇ।
जिस आदमी ने सेवा नहीं की ना, उसको इस बात का एहसास नहीं हो सकता। तो हर बंदे को सेवा का कार्य करना चाहिए ताकि वो उसको एहसास हो कि वो कितना लकी है।
ਮਾਨ ਸਾਹਿਬ, ਤੁਸੀਂ ਉੱਥੇ ਜਾਇਓ, ਤੁਹਾਨੂੰ ਅਸੀਂ ਅਵਾਰਡ ਦੇਣਾ, ਉੱਥੇ ਹੀ ਦੇਵਾਂਗੇ। ਮੁੱਖ ਮਹਿਮਾਨ ਤੋਂ ਪਲੀਜ਼। ਚਲੋ, ਤੁਸੀਂ ਤਾਂ ਆਪ ਸਨਮਾਨਿਤ ਹੋ।
सर, जो जनहित समिति है, अच्छे उपराले करती है और संस्था को क्या कहना चाहते हैं?
ਕਹਿੰਦੇ ਸਨਮਾਨ ਕੋ ਕਿਆ ਸਨਮਾਨ ਕਰੇ ਉਹ ਆਪ।
मैं यही चाहूँगा कि जनहित समिति जितना कार्य कर रही है, बहुत अच्छा कार्यक्रम है और बहुत अच्छा इनिशिएटिव है जो कर रहे हैं। और मैं इनसे रिक्वेस्ट करूँगा कि आने वाले टाइम में लोगों को हेल्थ इंश्योरेंस फ्री में बांटें। जो लोग अब किसी भी हॉस्पिटल में आप ऑपरेशन कराने चल जाएं, किसी का इलाज कराने चल जाएं, किसी भी चीज़ का, तो कोई भी ऑपरेशन डेढ़, दो, ढाई, तीन लाख रुपए का होता है। उस समय इतना पैसा इकट्ठा करने की जगह अगर हम दस हज़ार रुपये की हेल्थ इंश्योरेंस फ्री बांट दें तो उसे किसी भी आदमी का पाँच लाख का फ़ायदा होता है, मात्र दस हज़ार की सेवा में।
ਜੀ ਬਹੁਤ ਬਹੁਤ ਮੁਬਾਰਕ।
तो मैं सारे लोगों को, दर्शकों को, जो लोग ये देख रहे हैं, यही कन्विंस करूँगा कि आप अगर सोशल सर्विस कुछ भी करना चाहते हैं तो आप हेल्थ इंश्योरेंस बांटें।
ਸਰਪੰਚ ਸਾਹਿਬ, ਲੱਖ ਪਰਦੇਸੀ ਹੋਈ ਐ।
ਹਾਂਜੀ ਸ਼ਰਮਾ ਜੀ, ਅੱਜ ਜਿਹੜਾ ਪ੍ਰੋਗਰਾਮ ਰੱਖਿਆ ਉਹਦੇ ਬਾਰੇ ਦੱਸ ਦਿਓ ਵਿਸਥਾਰ ਨਾਲ।
ਸਰ, ਮੈਂ ਵਿਨੋਦ ਸ਼ਰਮਾ ਅਤੇ ਮੇਰੇ ਨਾਲ ਇੰਦਰਜੀਤ ਦੁਆ ਜੀ ਨਾਲ ਖੜ੍ਹੇ ਹਾਂ, ਨਾਲ ਮੇਰੇ ਹਰਪਾਲ ਮਾਨ ਜੀ ਹੈ। ਪਲੱਸ ਅਸੀਂ ਅਭੀਜੀਤ ਚੋਪੜਾ ਜੀ, ਜੋ ਡਾਇਰੈਕਟਰ ਪੰਜਾਬ ਕੇਸਰੀ ਦੇ ਹੈ, ਉਹਨਾਂ ਦਾ thanks ਕਰਦੇ ਹਾਂ। ਮੈਡਮ ਸਿੰਦਰ ਕੌਰ ਵਾਲੀਆ, ਰਜੇਸ਼ ਪੰਜੋਲਾ ਜੀ, ਪਲੱਸ ਸਾਡੇ ਹੋਰ ਜਿਹੜੇ ਡੋਨਰ ਆਏ ਸਾਡੇ, ਜਿਹਨਾਂ ਸਾਨੂੰ ਇਸ ਅੱਜ ਜਿਹੜਾ ਫੰਕਸ਼ਨ ਕੀਤਾ ਸੀ। ਤਕਰੀਬਨ ਜਿਹੜੇ ਸਾਡੇ ਘਰਾਂ ਚੋਂ ਕੂੜਾ ਚੱਕਦੇ ਆ, ਪਲੱਸ ਜਿਹੜੇ ਰਿਕਸ਼ਾ ਪੁਲਰ ਹੈ, ਉਹਨਾਂ ਨੂੰ ਅਸੀਂ ਤਿੰਨ ਸੌ ਤੋਂ ਉੱਪਰ ਜਰਸੀਆਂ ਦਿੱਤੀਆਂ, ਪਲੱਸ ਚਾਰ ਸੌ ਸਕੂਲ ਦੇ ਬੱਚਿਆਂ ਨੂੰ ਅਸੀਂ ਵਿੰਟਰ ਯੂਨੀਫਾਰਮ ਦਿੱਤੀ ਹੈ, ਪਲੱਸ ਜਿਹੜੇ ਸਾਡੇ ਮੈਰਾਥਨ 'ਚ ਅਸੀਂ ਫਸਟ ਸੈਕਿੰਡ ਆਏ, ਉਹਨਾਂ ਨੂੰ ਅਸੀਂ ਪ੍ਰਾਈਜ਼ ਦਿੱਤੇ ਹੈ। ਕੁਛ ਟਰੋਫੀਆਂ ਰਹਿ ਗਈਆਂ ਸੀ। ਕੁਛ ਸਾਡੇ ਜਿਹੜੇ ਸੋਸ਼ਲ ਵਰਕਰ ਸੀ ਜਾਂ ਸਾਡੇ ਜਿਨ੍ਹਾਂ ਨੇ ਸਾਨੂੰ ਮੈਰਾਥਨ ਸਾਥ ਦਿੱਤਾ ਸੀ, ਉਹਨਾਂ ਨੂੰ ਅਸੀਂ ਸਰਟੀਫਿਕੇਟ ਦਿੱਤੇ ਹੈ। ਕੁਛ ਸਾਡੇ ਸਿਲਾਈ ਸੈਂਟਰ ਜਿਹੜੇ ਚੱਲ ਰਹੇ ਆ ਛੇ, ਉਹਨਾਂ ਦੀ ਲੜਕੀਆਂ ਨੇ ਸਰਟੀਫਿਕੇਟ ਕੋਰਸ ਪੂਰਾ ਕੀਤਾ ਸੀ ਸਿਲਾਈ ਦਾ, ਬਿਊਟੀ ਪਾਰਲਰ ਦਾ, ਕੰਪਿਊਟਰ ਦਾ, ਉਹਨਾਂ ਨੂੰ ਅਸੀਂ ਸਰਟੀਫਿਕੇਟ ਦਿੱਤੇ ਹੈ। ਅਤੇ ਮੈਂ ਜਿਹੜੇ ਸਾਡੇ ਡੋਨਰ ਹੈ ਉਹਨਾਂ ਦਾ, ਜਿਹਦੇ ਸਾਡੇ ਰਵਿੰਦਰ ਗੁਪਤਾ ਜੀ ਹੈ, ਪਲੱਸ ਸਾਡੇ ਰਕੇਸ਼ ਗੁਪਤਾ ਜੀ ਹੈ, ਪਲੱਸ ਸਾਡੇ ਪ੍ਰਧਾਨ ਰਾਜਕੁਮਾਰ ਜੱਗੀ ਜੀ ਹੈ, ਜਿਨ੍ਹਾਂ ਨੇ ਅੱਜ ਮੇਜਰ ਅਮਾਊਂਟ ਸਾਨੂੰ ਡੋਨੇਟ ਕੀਤਾ, ਅਤੇ ਪਲੱਸ ਗਿਆਨ ਚੰਦ ਕਟਾਰੀਆ ਜੀ ਨੇ ਜਿਹੜੇ ਸਮਾਣਾ ਤੋਂ, ਉਹਨਾਂ ਨੇ ਸਾਨੂੰ ਇਸ ਫੰਕਸ਼ਨ ਵਾਸਤੇ ਇੱਕੀ ਹਜ਼ਾਰ, ਰਜੀਵ ਗੋਇਲ ਜੀ ਨੇ ਗਿਆਰਾਂ ਹਜ਼ਾਰ ਰੁਪਇਆ ਦਿੱਤਾ। ਅਤੇ ਮੈਂ ਜਿੰਨੇ ਵੀ ਡੋਨਰ ਆ, ਜਿਨ੍ਹਾਂ ਨੇ ਸਾਨੂੰ ਪਰ ਸਮਾਲ ਅਮਾਊਂਟ ਦਿੱਤਾ, ਛੋਟਾ ਦਿੱਤਾ, ਉਹਨਾਂ ਦਾ thanks ਕਰਦਾ, ਸਾਡੇ ਮੈਂਬਰਾਂ ਦਾ thanks ਕਰਦਾ ਜਿਨ੍ਹਾਂ ਨੇ ਅੱਜ ਪਾਰਟੀਸਪੇਟ ਕੀਤਾ। ਅਤੇ ਜਿੰਨੇ ਸਾਡੇ ਸਪੈਸ਼ਲ ਗੈਸਟ ਆਏ ਸੀ, ਚਾਹੇ ਅਸ਼ੋਕ ਗੋਇਲ ਸੀ ਏ ਸੀ, ਰਜੀਵ ਗੋਇਲ ਸੀ ਏ ਸੀ, ਸਾਡੇ ਡਾਕਟਰ ਬਾਠ ਜੀ ਸੀ, ਏ ਐਸ ਅਰੋੜਾ ਜੀ ਸੀ, ਸਾਡੇ ਰਵਿੰਦਰ ਗੁਪਤਾ ਜੀ ਕੈਪੀਟਲ ਟੂਲ ਇੰਡਸਟਰੀ ਤੋਂ ਆਏ ਸੀ, ਅਤੇ ਡਾਕਟਰ ਸਾਡੇ ਹਰੀਓਮ ਅਗਰਵਾਲ ਜੀ ਸੀ, ਪਲੱਸ ਸਾਡੇ ਯੂ ਐਸ ਏ ਤੋਂ ਪ੍ਰੀਤ ਮੋਹਨ ਸਿੰਘ ਜੀ ਆਏ ਸੀ। ਮੇਰੇ ਨਾਲ ਜਗਤਾਰ ਸਿੰਘ ਜੱਗੀ ਸਾਡੇ ਬੜੇ ਐਕਟਿਵ ਮੈਂਬਰ ਹੈ, ਸਾਡੇ ਬੇਦੀ ਸਾਹਿਬ, ਸਾਡੇ ਗਰੇਵਾਲ ਸਾਹਿਬ, ਜਤਿੰਦਰ ਗਰੇਵਾਲ ਜੀ, ਸਾਡੇ ਵਰਮਾ ਜੀ ਸੀ, ਐਸ ਪੀ ਪ੍ਰੈਸ਼ਰ ਜੀ ਅਤੇ ਡੀ ਪੀ ਸਿੰਘ, ਜਿਨ੍ਹਾਂ ਨੇ ਸਾਡਾ ਅੱਜ ਜੋਸ਼ੀ ਜੀ ਨੇ ਜਿੰਨਾ ਅਸੀਂ ਜਰਸੀਆਂ ਪਾਰਟੀਸਪੇਟ ਕੀਤੀਆਂ, ਦਿੱਤੀਆਂ ਤਿੰਨ ਸੌ ਤੋਂ ਵੱਧ, ਉਹਦੇ ਸਾਡੇ ਸਾਰੇ ਸਟਾਫ ਨੇ ਸਾਨੂੰ ਅਕੋਮੋਡੇਟ ਕੀਤਾ। ਮੈਂ ਲੋਕਾਂ ਨੂੰ ਰਿਕੁਐਸਟ ਕਰਾਂਗਾ, ਅੱਜ ਅਸੀਂ ਜਿਸ ਪਾਰਕ 'ਚ ਖੜ੍ਹੇ ਹਾਂ, ਅਸੀਂ ਇਹਨੂੰ ਮੇਨਟੇਨ ਕਰਦੇ ਹਾਂ। ਤਕਰੀਬਨ ਚਾਰ ਹਜ਼ਾਰ ਅਸੀਂ ਪੋਟ ਗੁਲਦੌਦੀ ਦੇ ਲਗਾਏ ਹਾਂ ਅਤੇ ਸਾਡਾ ਇੱਕ ਮਕਸਦ ਸੀ ਵੀ ਲੋਕਾਂ ਨੂੰ ਦਿਖਾਈਏ ਵੀ ਅਸੀਂ ਅਗਲੇ ਪੰਦਰਾਂ ਦਿਨ ਦਾ ਫਲਾਵਰ ਸ਼ੋਅ ਵੀ ਕਰਾਂਗੇ। ਸਾਡੇ ਜਿਹੜੇ ਪ੍ਰੋਜੈਕਟ ਚੱਲ ਰਹੇ ਆ, ਚਾਹੇ ਮੈਡੀਕਲ ਦਾ, ਚਾਹੇ ਐਜੂਕੇਸ਼ਨ ਦਾ, ਚਾਹੇ ਪਲਾਂਟੇਸ਼ਨ ਦਾ, ਮੈਂ ਲੋਕਾਂ ਨੂੰ ਰਿਕੁਐਸਟ ਕਰੂੰਗਾ ਸਾਡੇ ਨਾਲ ਜ਼ਰੂਰ ਜੁੜੋ, ਸਾਡੇ ਨਾਲ ਸਾਡੇ ਮੈਂਬਰ ਬਣੋ। ਸਾਨੂੰ ਜਿਹੜਾ ਅਮਾਊਂਟ ਡੋਨੇਟ ਕਰੋਗੇ।